ਪੰਜਾਬ ਦੀ ਧਰਤੀ ਹੈ, ਇੱਥੇ ਸਭੇ ਸਾਂਝੀ ਵਾਲ ਸਦੈਣ ਕੋਈ ਨਾ ਦਿਸੇ ਬਾਹਰਾ ਜੀਓ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ।
ਇਹ ਸਮਾਂ ਜੋ ਹੈ ਹੜ੍ਹ ਪ੍ਰਭਾਵਿਤ ਜਿਨ੍ਹਾਂ ਇਲਾਕਿਆਂ ਦੇ ਵਿੱਚ ਲੋਕ ਹੋਏ ਨੇ, ਉਹਨਾਂ ਦੇ ਨਾਲ ਖੜਨ ਦਾ ਹੈ।
ਸਾਡੇ 'ਚ ਕੋਈ ਵੀ ਵਖਰੇਵਾਂ ਨਹੀਂ, ਸਾਨੂੰ ਰਾਜਨੀਤਿਕ ਲੋਕ ਆਪਣੇ ਰਾਜ ਕਰਨ ਲਈ ਵੰਡ ਰਹੇ ਆ।
ਸਿੱਖ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਆ, ਕੋਈ ਗੱਲ ਨਹੀਂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਇਹ ਹੈ ਕਿ ਲੋਕ ਇੱਥੇ ਨਜਾਇਜ਼ ਹੀ ਘਰ ਆਪਣਾ ਭਰੀ ਜਾਣ ਲੱਗੇ ਆ। ਇਹ ਕੋਈ ਗੱਲ ਨਹੀਂ, ਇਹ ਖਾਲਸੇ ਦਾ ਲੰਗਰ ਲਾਇਆ ਹੋਇਆ, ਜਿੰਨੇ ਭਰਨਾ ਭਰ ਲੈ ਘਰ, ਕੋਈ ਗੱਲ ਨਹੀਂ। ਖਾਲਸਾ ਹਮੇਸ਼ਾ ਹੀ, ਟੈਨਸ਼ਨ ਵਾਲੀ ਕੋਈ ਗੱਲ ਨਹੀਂ ਹੈਗੀ।
ਉੱਤਰ ਭਾਰਤ ਦੇ ਵਿੱਚ ਇਸ ਵੇਲੇ ਹੜ੍ਹਾਂ ਦੀ ਮਾਰ ਹੈ, ਤਾਂ ਇਸ ਵਾਰ JammuKashmir ਦੇ ਵਿੱਚ ਵੀ ਹੜ੍ਹਾਂ ਨਾਲ ਕਾਫੀ ਨੁਕਸਾਨ ਹੋਇਆ ਹੈ। ਲੇਕਿਨ ਜਦੋਂ ਪੰਜਾਬ ਦੀ ਗੱਲ ਕਰੀਏ ਤਾਂ ਸਭ ਦਾ ਦਿਲ ਖੁੱਲਦਾ ਹੈ। ਤਾਂ ਅਸੀਂ ਇਸ ਵੇਲੇ ਮੌਜੂਦ ਹਾਂ ਕਿ JammuKashmir ਤੋਂ ਸੰਗਤਾਂ ਜਿਹੜੀਆਂ ਨੇ ਇੱਥੇ ਮਦਦ ਵਾਸਤੇ ਆਈਆਂ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਸੰਗਤ ਜਿਹੜੀ ਹੈ ਟਰੱਕ ਭਰ ਕੇ ਇੱਥੇ ਪਹੁੰਚੀ ਹੈ ਅਤੇ ਉਹਨਾਂ ਦੇ ਨਾਲ ਹੋਰ ਵੀ ਜਿਹੜੇ ਲੋਕ ਨੇ ਉਹ ਵੀ ਇੱਥੇ ਪਹੁੰਚੇ ਨੇ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਾਂਗੇ। ਤੇ ਵੀਰ ਜੀ ਨੇ, ਵੀਰ ਜੀ ਤੁਹਾਡਾ ਨਾਮ ਤੇ ਕਿੱਥੋਂ ਆਏ ਜੀ?
ਜੀ, ਮੇਰਾ ਨਾਮ ਗੁਰਮੇਲ ਸਿੰਘ ਹੈ, ਮੈਂ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਂਬਾ ਜੇ ਐਂਡ ਕੇ ਤੋਂ ਹਾਂ ਜੀ। ਔਰ ਅਸੀਂ ਡਿਸਟ੍ਰਿਕਟ ਸਾਂਬਾ ਦੀਆਂ ਜਿੰਨੀਆਂ ਵੀ ਸੰਗਤਾਂ ਨੇ, ਉਹਨਾਂ ਸਾਰਿਆਂ ਦੀ ਤਰਫੋਂ ਦੋ ਟਰਾਲੀਆਂ ਵੱਡੀਆਂ ਜਿਹੜੀਆਂ ਭਰ ਕੇ ਰਾਸ਼ਨ ਦੀਆਂ ਤੇ ਹੋਰ ਜਿਹੜਾ ਜ਼ਰੂਰੀ ਦਾ ਜ਼ਰੂਰਤ ਦਾ ਸਮਾਨ ਹੈ ਉਹ ਸਾਰਾ, ਤੇ ਡੰਗਰਾਂ ਦੇ ਲਈ ਚਾਰਾ ਇੱਕ ਟਰੱਕ, ਉਹ ਵੀ ਜੋ ਸਾਡਾ ਇੱਕ ਵੀਰ ਸਾਡੇ ਨਾਲ ਆਏ ਨੇ, ਉਹਨਾਂ ਦੀ ਤਰਫੋਂ ਉਹ ਸੇਵਾ ਕੀਤੀ ਗਈ ਹੈ। ਸੋ ਮਤਲਬ ਕਿ ਇਹ ਸਮਾਂ ਹੈ ਜੀ ਜਿਸ ਜਿਸ ਇਹ ਸਮਾਂ ਜੋ ਹੈ ਹੜ੍ਹ ਪ੍ਰਭਾਵਿਤ ਜਿਨ੍ਹਾਂ ਇਲਾਕਿਆਂ ਦੇ ਵਿੱਚ ਲੋਕ ਹੋਏ ਨੇ, ਉਹਨਾਂ ਦੇ ਨਾਲ ਖੜਨ ਦਾ ਹੈ। ਬਾਕੀ ਰਹੀ ਗੱਲ ਪੰਜਾਬ ਦੀ, ਪੰਜਾਬ ਜਿਹੜਾ ਹੈ ਉਹ ਹਮੇਸ਼ਾ ਹੀ ਦੁਨੀਆ ਭਰ ਦੇ ਹੀ ਜਿਹੜੀ ਲੋਕ ਨੇ ਉਹਨਾਂ ਦੇ ਨਾਲ ਖੜਦਾ ਆਇਆ ਹੈ, ਚਾਹੇ ਉਹ ਕਿਸੇ ਸਟੇਟ ਦੀ ਗੱਲ ਹੋਵੇ ਤੇ ਚਾਹੇ ਉਹ ਕਿਸੇ ਦੇਸ਼ ਦੀ ਗੱਲ ਹੋਵੇ, ਪੰਜਾਬ ਹਮੇਸ਼ਾ ਹੀ ਹਰ ਕਿਸੇ ਦੇ ਨਾਲ ਖੜਦਾ ਆਇਆ ਹੈ। ਔਰ ਅੱਜ ਮੌਕਾ ਹੈ ਦੁਨੀਆ ਭਰ ਦੇ ਵਿੱਚ ਵੱਸਦੇ ਲੋਕਾਂ ਦੇ ਲਈ ਕਿ ਉਹ ਵੀ ਪੰਜਾਬ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜਾ ਹੋਣ, ਤਾਂ ਕਿ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਨਾ ਹੋਵੇ ਕਿ ਅਸੀਂ ਹਰ ਕਿਸੇ ਦੇ ਨਾਲ ਖੜਦੇ ਹਾਂ ਤੇ ਸਾਡੇ ਨਾਲ ਕੋਈ ਨਹੀਂ ਖੜ ਰਿਹਾ। ਸੋ ਅਸੀਂ ਇਸ ਪੰਜਾਬ ਦੀ ਭਰਪਾਈ ਤਾਂ ਨਹੀਂ ਕਰ ਸਕਦੇ, ਕਿਉਂਕਿ ਪੰਜਾਬ ਹਮੇਸ਼ਾ ਹੀ, ਮੈਂ ਪਹਿਲਾਂ ਹੀ ਕਿਹਾ ਕਿ ਹਮੇਸ਼ਾ ਹੀ ਦਿੰਦਾ ਆਇਆ ਹੈ। ਪੰਜਾਬ ਨੇ ਕਦੇ ਵੀ ਐ ਨਹੀਂ ਕੀਤਾ, ਪੰਜਾਬ ਹਮੇਸ਼ਾ ਐਵੇਂ ਕਰਦਾ ਆਇਆ ਹੈ। ਔਰ ਸਾਡਾ ਫਰਜ਼ ਬਣਦਾ ਹੈ ਅਸੀਂ ਜਿੰਨਾ ਕੁ ਅਸੀਂ ਜਿੰਨੇ ਜੋਗੇ ਹਾਂ, ਅਸੀਂ ਜ਼ਰੂਰ ਤਿਲ ਫੁੱਲ ਜੋ ਸੰਗਤਾਂ ਨੇ ਭੇਜਿਆ ਹੈ ਉਹ ਇੱਥੇ ਤੱਕ ਅਸੀਂ ਲੈ ਕੇ ਆਏ ਹਾਂ।
ਅੱਛਾ, ਤੁਹਾਡੇ ਤੇ ਆਪਣੇ ਉੱਥੇ ਬਹੁਤ ਬੁਰਾ ਹਾਲਾਤ ਹੈ ਜੀ ਸਾਂਬਾ।
ਜੀ ਬਿਲਕੁਲ, ਪੰਜਾਬ ਸਾਡੇ ਜੇ ਐਂਡ ਕੇ ਦੇ ਵਿੱਚ ਵੀ, ਜੰਮੂ, ਖਾਸ ਕਰ ਜੰਮੂ ਦੇ ਵਿੱਚ ਜਿਹੜੇ ਨੇ ਉਹ ਹਾਲਾਤ ਇਸ ਸਮੇਂ ਉੱਥੇ ਵੀ ਬਹੁਤ ਮਾੜੇ ਨੇ, ਔਰ ਉੱਥੇ ਵੀ ਸਾਡੀ ਜਿਹੜੀ ਸੇਵਾ ਉਹ ਚੱਲ ਰਹੀ ਹੈ, ਔਰ ਉਹ ਜਾ ਕੇ ਫਿਰ ਅਸੀਂ ਉੱਥੇ ਜੋ ਸੇਵਾ ਉਹ ਕਰਨੀ ਹੈ। ਲੇਕਿਨ ਪੰਜਾਬ ਜਿਹੜਾ ਹੈ ਉਸ ਦੇ ਨਾਲ ਵੀ ਖੜਨਾ ਸਾਡਾ ਫਰਜ਼ ਬਣਦਾ ਸੀ। ਅਸੀਂ ਆਪਣਾ ਫਰਜ਼ ਅਦਾ ਕਰਨ ਆਏ ਹਾਂ। ਸੰਗਤਾਂ ਦੀ ਭੇਜੀ ਹੋਈ ਸੇਵਾ ਇੱਥੇ ਜੋ ਲੋਕ ਅ, ਜ਼ਰੂਰਤਮੰਦ ਹਨ, ਉਹਨਾਂ ਤੱਕ ਪਹੁੰਚਾਉਣ ਦੇ ਲਈ ਇੱਥੇ ਆਏ ਹਾਂ ਜੀ।
ਇਹ ਕੌਣ ਨੇ ਜੀ? ਇੱਥੇ ਵੀ ਤੁਹਾਡੇ ਨਾਲ ਨੇ ਜੀ?
ਜੀ, ਇਹ ਵੀਰ ਵੀ ਸਾਡੇ ਨਾਲ ਨੇ, ਇਹਨਾਂ ਦਾ
ਕੀ ਨਾਮ
ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਵੱਡਾ ਸਹਿਯੋਗ।
ਕੀ ਨਾਮ ਜੀ ਤੁਹਾਡਾ?
ਬੰਟੀ, ਬੰਟੀ ਨਾਂ ਜੀ ਸਾਡਾ।
ਪੂਰਾ ਨਾਮ ਜੀ?
ਵਿਨੋਦ ਕੁਮਾਰ ਜੀ।
विनोद कुमार जी।
हाँ जी।
अच्छा जी, विनोद कुमार जी, फिर कैसे आना हुआ जी यहाँ पे?
बस सर, पंजाब जो हालात देख के हम भी इधर सेवा के लिए, जो हमारे भाई साहब ने बोला है, ये हमारे भाई साहब हैं, तो हम इन्हीं के पीछे पीछे हम भी इधर आए हैं।
हम्म
तो हमारे जम्मू में भी हालात ख़राब हैं, लेकिन पंजाब के हालात सबसे ज़्यादा ख़राब हैं।
तो क- क्या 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 लेके आए हैं ज़रूरी चीज़ें?
देखो, जो हमसे जो जुड़ता था, हमने हर चीज़ ए टू जेड चीज़ लेकर आए हैं। कुछ रह भी गया होगा, राशन का सामान सारा, मेडिकल किट, गाय के लिए चारा, सारा सामान हम, अ, लेकर आए हम।
कैसे पता चला हालात के बारे में? वीडियो?
देखो, आजकल सोशल मीडिया का ज़माना है, मीडिया पे हर चीज़ आ रही है, उसी के हिसाब से हम देख के इधर आ गए हैं।
ਜੀ
सुबह पाँच बजे चले थे हम जम्मू से।
ਨਾ ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਆਏ ਨੇ। ਤਾਂ ਇੱਥੇ ਇੱਕ ਬਾਪੂ ਜੀ, ਬਾਪੂ ਜੀ, ਇੱਕ ਆਪਸੀ ਭਾਈਚਾਰਕ ਸਾਂਝ ਦੀ ਮਿਸਾਲ ਹੈ, ਇਹਦੇ ਬਾਰੇ ਕੀ ਕਹੋਗੇ ਤੁਸੀਂ? ਇਹ ਹਿੰਦੂ ਵੀਰ ਹੈ ਤੇ ਉਹ ਸਿੱਖ ਵੀਰ ਹੈ, ਦੋਵੇਂ। ਇੱਧਰ ਆਓ ਭਾਜੀ। ਤਾਂ ਇਹ ਵੇਖੋ ਪੰਜਾਬ ਦੀ, ਇਹ ਸਾਡੇ ਪੰਜਾਬੀਅਤ ਦੀ ਪਹਿਚਾਣ। ਇੱਧਰ ਆਓ ਭਾਜੀ, ਇੱਧਰ ਆਓ। ਇਹ ਕੀ ਕਹਿਣਾ ਚਾਹੋਗੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਇਹ ਪੰਜਾਬ ਦੀ ਧਰਤੀ ਹੈ, ਇੱਥੇ ਸਭੇ ਸਾਂਝੀ ਵਾਲ ਸਦੈਣ ਕੋਈ ਨਾ ਦਿਸੇ ਬਾਹਰਾ ਜੀਓ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ।
ਜੀ?
ਇੱਥੇ ਮੇਰਾ ਖਿਆਲ ਹੈ ਕਿ ਸਾਡੇ 'ਚ ਕੋਈ ਵੀ ਵਖਰੇਵਾਂ ਨਹੀਂ, ਸਾਨੂੰ ਰਾਜਨੀਤਿਕ ਲੋਕ ਆਪਣੇ ਰਾਜ ਕਰਨ ਲਈ ਵੰਡ ਰਹੇ ਆ। ਇਸ ਕਰਕੇ ਅਸੀਂ ਇਹਨਾਂ ਦਾ ਵੀਰਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਕਿ ਇਸ ਜੋ ਭਾਈਚਾਰਾ ਸਾਡਾ ਸਦੀਆਂ ਤੋਂ ਬਣਿਆ, ਇੱਦਾਂ ਬਣਿਆ ਰਹਿਣਾ ਚਾਹੀਦਾ।
ਹੂੰ ਹੂੰ
ਸਾਨੂੰ ਰਲ ਮਿਲ ਕੇ ਇਸ ਵਿੱਚ ਟਾਈਮ 'ਤੇ ਜੋ ਇਹ ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਜੰਮੂ ਤੋਂ ਆ ਕੇ ਜੋ ਇੱਥੇ ਆਪਣੇ ਸਿੱਖ ਭਰਾਵਾਂ ਦੀ ਜਾਂ ਜਿਹੜੇ ਇੱਥੇ ਲੋੜਵੰਦ ਆ ਉਹਨਾਂ ਦੀ ਸੇਵਾ ਕਰ ਰਹੇ ਆ। ਇਹ ਅਸੀਂ ਇਹਨਾਂ ਦਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਬਹੁਤ
ਜੀ ਬਿਲਕੁਲ।
ਵੱਡੀ ਸੇਵਾ ਨਿਭਾ ਰਹੇ ਆ। ਤੇ ਇਹ ਸਾਨੂੰ ਮੇਰਾ ਖਿਆਲ ਹੈ ਕਿ
ਉਹ ਕਹਿੰਦੇ ਇੱਕ ਵਾਰੀ ਹੁਕਮ ਹੋਇਆ ਸੀ ਤੇ ਆਣਾ ਤੇ ਅਸੀਂ ਆ ਗਏ ਆ।
ਨਹੀਂ ਨਹੀਂ ਚਲੋ ਜੀ, ਬਹੁਤ ਅਸੀਂ ਇਹਨਾਂ ਨੂੰ ਜੀ ਆਇਆਂ ਕਹਿੰਦੇ, ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ। ਤੇ ਗੁਰੂ ਅਸੀਂ ਹੋਰ ਵੀ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਸਾਨੂੰ ਇਸ ਵੇਲੇ ਕੋਈ ਜਾਤ ਪਾਤ ਧਰਮ ਮਜ਼ਹਬ ਤੋਂ ਉੱਪਰ ਉੱਠ ਕੇ ਮਾਨਵਤਾ ਦੀ ਸੇਵਾ ਸਮਝ ਕੇ ਕਰਨੀ ਚਾਹੀਦੀ ਹੈ ਜੀ। ਠੀਕ ਹੈ ਜੀ।
ਹੂੰ ਬਿਲਕੁਲ। ਕੀ ਕਹਿਣਾ ਚਾਹੋਗੇ ਸਰ? ਹੋਰ ਵੀ ਥੱਲੇ ਸਮਾਨ ਦੀ ਜ਼ਰੂਰਤ ਪਏਗੀ ਤੇ ਕਰੋਗੇ ਜੀ?
ਜ਼ਰੂਰ ਜੀ, ਬਿਲਕੁਲ ਜ਼ਰੂਰ ਕਰਾਂਗੇ, ਜਿੰਨਾ ਹੋਏਗਾ ਅਸੀਂ ਉਨਾ ਕਰਾਂਗੇ,
ਅਸੀਂ ਤਾਂ ਪੰਜਾਬ ਲਈ ਕੀ ਕਰਨਾ ਜੀ, ਪੰਜਾਬ ਦੁਨੀਆ ਲਈ ਕਰਦਾ ਆਇਆ ਹੈ।
ਹਾਂ
ਪੰਜ- ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਪੰਜਾਬ ਤੇ ਐਂ ਕਰਨਾ ਤੇ ਪੰਜਾਬ ਨੂੰ ਆਉਂਦਾ ਹੀ ਨਹੀਂ, ਪੰਜਾਬ ਤੇ ਹਮੇਸ਼ਾ ਐਂ ਹੀ ਕਰਦਾ ਆਇਆ।
ਜੀ,
ਜਿੰਨਾ ਹੋਏਗਾ ਉਨੀ ਕਰਾਂਗੇ ਅਸੀਂ।
ਹਾਂ
ਤੇ ਅਸੀਂ ਜਿੰਨੇ ਜੋਗੇ ਅਸੀਂ ਹਾਂ, ਅਸੀਂ ਮਤਲਬ ਕਿ ਪੰਜਾਬ ਦੀ ਭਰਪਾਈ ਸਾਡੇ ਔਕਾਤ ਨਹੀਂ ਕਿ ਅਸੀਂ ਪੰਜਾਬ ਲਈ ਕੁਝ ਕਰ ਸਕੀਏ,
ਹਾਂ,
ਹੂੰ
ਲੇਕਿਨ ਫਿਰ ਵੀ ਅਸੀਂ ਜਿੰਨੇ ਜੋਗੇ ਹਾਂ ਅਸੀਂ ਜ਼ਰੂਰ ਕਰਾਂਗੇ, ਜਿੰਨੇ ਜੋਗੇ ਹਾਂ ਅਸੀਂ ਕਰਾਂਗੇ।
ਤੁਹਾਡੇ ਤੇ ਇਹ ਸਵਾਲ ਹੈ ਇਸ ਕਰਕੇ ਕਿਉਂਕਿ ਤੁਹਾਡਾ ਆਪਣਾ ਇਲਾਕਾ ਡੁੱਬਿਆ ਹੈ।
ਕੋਈ ਗੱਲ ਨਹੀਂ ਜੀ, ਤਾਂ ਕੀ ਹੈ, ਸਿੱਖ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਆ, ਕੋਈ ਗੱਲ ਨਹੀਂ।
ਚੜ੍ਹਦੀ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਤੁਸੀਂ ਵੇਖ ਸਕਦੇ ਹੋ ਇਸ ਵੇਲੇ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਤੇ ਰਸਦ ਲੈ ਕੇ ਆਏ ਨੇ JammuKashmir ਤੋਂ ਸੰਗਤ ਦੇ। ਤਾਂ ਤਸਵੀਰਾਂ ਤੁਸੀਂ ਵੇਖੋ ਕਿ ਕਿਵੇਂ ਟਰੱਕ ਲੱਦੇ ਪਏ ਨੇ ਇਸ ਵੇਲੇ। ਤਾਂ ਸਰ, ਇਹ 'ਚ ਹਰ ਜ਼ਰੂਰੀ ਸਮਾਨ ਥੱਲੇ ਥੱਲੇ ਅਗਰ ਲੋਡ ਪਏਗੀ ਤੇ ਚੱਲਦਾ ਰਹੇਗਾ ਜੀ?
चलता रहेगा जी, जरूर।
ਭਾਜੀ, ਟੈਨਸ਼ਨ ਨਾ ਲਓ ਤੁਸੀਂ।
ਟੈਨਸ਼ਨ ਲਾਓ।
ਸਮਾਨ ਦੀ ਇੱਥੇ ਖਾਣ ਪੀਣ ਦਾ ਸਮਾਨ ਸਭ ਕੁਝ ਵੱਧ ਆ ਗਿਆ ਵਾ, ਡੰਗਰਾਂ ਵਾਸਤੇ ਸਮਾਨ ਚਾਹੀਦਾ ਵਾ ਖਾਣ ਨੂੰ।
ਭਾਜੀ, ਇੱਥੇ ਮੈਂ ਦੇਖਿਆ ਕਈ ਜਗ੍ਹਾ ਲੋਕ ਕਹਿ ਰਹੇ ਆ ਕਿ ਲੋਕ ਇੱਥੇ ਨਜਾਇਜ਼ ਹੀ ਘਰ ਆਪਣਾ ਭਰੀ ਜਾਣ ਲੱਗੇ ਆ। ਇਹ ਕੋਈ ਗੱਲ ਨਹੀਂ, ਇਹ ਖਾਲਸੇ ਦਾ ਲੰਗਰ ਲਾਇਆ ਹੋਇਆ, ਜਿਹਨੇ ਭਰਨਾ ਭਰ ਲੈ ਘਰ, ਕੋਈ ਗੱਲ ਨਹੀਂ। ਖਾਲਸਾ ਹਮੇਸ਼ਾ ਹੀ, ਟੈਨਸ਼ਨ ਵਾਲੀ ਕੋਈ ਗੱਲ ਨਹੀਂ ਹੈਗੀ।
ਇੱਕ ਸਿੱਖ ਕੌਮ ਹੀ ਆ, ਜੇ ਕੋਈ ਵਰਲਡ 'ਚ ਕਰੋਨਾ ਆ ਜੇ ਜਾਂ ਕਿਤੇ ਵੀ ਕੁਦਰਤੀ ਆਫਤ ਆ ਜੇ, ਅਫਗਾਨਿਸਤਾਨ 'ਚ ਆ ਜੇ, ਕਿਤੇ ਹਿੰਦੁਸਤਾਨ 'ਚ ਆ ਜੇ, ਤੇ ਖਾਲਸਾ ਕੌਮ ਹੀ ਆ, ਪੰਜਾਬੀਅਤ ਹੀ ਆ ਜਿਹੜੀ ਆ ਕਿ ਪੂਰੇ ਵਰਲਡ ਦੇ ਵਿੱਚ ਸੇਵਾ ਕਰਦੀ ਆ।
ਬਿਲਕੁਲ, ਤਾਂ ਹੋਰ ਵੀ ਨੌਜਵਾਨ ਨੇ, ਗੱਲਬਾਤ ਕਰਦੇ ਹਾਂ।
ਜਿਹੜੇ ਕੱਲ ਜਿਹੜੇ ਕੱਲ ਆਂਦੇ ਸੀ ਨਾ ਵੀ ਅਸੀਂ ਲੰਗਰ ਨਹੀਂ ਖਾਂਦੇ, ਗੁਰੂ ਮਹਾਰਾਜ ਦਾ ਪ੍ਰਸ਼ਾਦ ਨਹੀਂ ਲੈਂਦੇ, ਅੱਜ ਉਹ ਇੱਥੋਂ ਲੁੱਟ ਲੁੱਟ ਲੈ ਕੇ ਜਾਣ ਡੇ ਆ ਸਮਾਨ।
ਹਾਂ, ਬਿਲਕੁਲ ਬਿਲਕੁਲ, ਤਾਂ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਇਸ ਵੇਲੇ ਤੁਹਾਨੂੰ। ਹਾਂਜੀ ਭਾਈ ਸਾਹਿਬ, ਕੀ ਨਾਮ ਹੈ ਆਪਕਾ, ਕੀ ਕਹਿਣਾ ਚਾਹੇਂਗੇ?
ਮੇਰਾ ਨਾਮ ਸੁਖਪ੍ਰੀਤ ਸਿੰਘ ਹੈ, ਮੈਂ ਜੰਮੂ ਤੋਂ ਆਇਆ।
ਹਾਂਜੀ,
ਦੱਸੋ ਕੀ ਪੁੱਛਣਾ ਤੁਸੀਂ?
ਤੇ ਇੱਥੇ ਸੇਵਾ ਵਾਸਤੇ ਆਏ ਜੀ?
ਅਸੀਂ ਸੇਵਾ ਵਾਸਤੇ, ਜੇ ਸਾਨੂੰ ਸੇਵਾ ਦਾ ਮੌਕਾ ਮਿਲਿਆ, ਅਸੀਂ ਸੇਵਾ ਜੋਗੇ ਹੈ ਹੀ ਚਾਰ ਆਪਣੇ ਸਾਰੇ ਆਲਮੋਸਟ ਕੋਈ ਸੌ ਭੈਣ ਭਰਾ, ਅਸੀਂ ਸਾਰੇ ਰਲ ਕੇ ਇੱਥੇ ਸੇਵਾ ਕਰਨ ਆਏ ਆ।
ਜੀ ਬਿਲਕੁਲ, ਤੁਸੀਂ ਵੇਖੋ ਕਿ ਪੰਜਾਬ ਵਾਸਤੇ ਕਿੰਨਾ ਪਿਆਰ ਰੱਖਦੇ ਨੇ ਆ ਲੋਕ ਔਰ ਇਹ ਸਾਰਾ ਸਮਾਨ ਇਹਨਾਂ ਵੱਲੋਂ ਲਿਆਂਦਾ ਗਿਆ ਹੈ। ਤਾਂ ਉਹਨਾਂ ਨੇ ਕਿਹਾ ਕਿ ਟਰਾਲੀਆਂ ਦੀ ਟਰਾਲੀਆਂ ਭਰ ਕੇ ਇਹ ਲੈ ਕੇ ਆਏ ਨੇ। ਤੁਸੀਂ ਦੇਖੋ ਕਿ ਹਰ ਜ਼ਰੂਰੀ ਚੀਜ਼ ਜਿਹੜੀ ਹੈ ਇਸ ਦੇ ਵਿੱਚ ਤੁਹਾਨੂੰ ਨਜ਼ਰ ਆਏਗੀ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹਨਾਂ ਨੇ ਕਿਹਾ ਕਿ ਸਾਡਾ ਇਸ ਵੇਲੇ ਇਸ ਵੇਲੇ ਸਭ ਤੋਂ ਵੱਡੀ ਚੀਜ਼ ਹੈ ਕਿ ਸਾਡੇ ਮਨ 'ਚ ਆਇਆ ਕਿ ਪੰਜਾਬ ਮੁਸ਼ਕਲ 'ਚ ਹੈ, ਤੇ ਜਿਸ ਵੇਲੇ ਸਾਨੂੰ ਲੱਗਾ ਕਿ ਪੰਜਾਬ ਮੁਸ਼ਕਲ 'ਚ ਹੈ ਤੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਪੰਜਾਬ ਵਾਸਤੇ ਕੁਝ ਕਰੀਏ, ਕਿਉਂਕਿ ਪੰਜਾਬ ਦੁਨੀਆ ਭਰ ਵਾਸਤੇ ਕਰਦਾ ਹੈ, ਦੇਸ਼ ਭਰ ਦੇ ਲੋਕਾਂ ਵਾਸਤੇ ਕਰਦਾ ਹੈ। ਤੇ ਅੱਜ ਮੌਕਾ ਹੈ ਪੰਜਾਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣ ਦਾ। ਤਾਂ JammuKashmir ਤੋਂ ਆਈ ਸੰਗਤਾਂ ਵੱਲੋਂ ਵੀ ਸੇਵਾ ਜਿਹੜੀ ਹੁਣ ਇੱਥੇ ਸ਼ੁਰੂ ਕਰ ਦਿੱਤੀ ਗਈ ਔਰ ਸੇਵਾ ਉਹਨਾਂ ਦੀ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਉਹਨਾਂ ਦੇ ਆਪਣੇ ਘਰ ਜਿਹੜੇ ਰੁੜੇ ਨੇ, ਪਰ ਫਿਰ ਵੀ ਪਰਵਾਹ ਨਾ ਕਰਦੇ ਹੋਏ ਪੰਜਾਬ ਨਾਲ ਖੜਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Ramdas, Amritsar.